ਤੁਸੀਂ ਨਾਲ ਭਾਜੀ।
ਤੁਸੀਂ ਨਾਲ ਹੋਵੇ ਪਿੰਡ ਵਾਲੇ ਪਾਸੇ।
ਨਾਲ ਨਾਲ ਸਰਚ ਕਰਾਓ ਜੀ।
ਸਮਾਨ ਹੀ ਬੜਾ ਹੀ ਬੜਾ ਸਮਾਨ ਯਾਰ। ਦਾਰੂ ਹੀ ਬੜੀ ਹੈ ਨਾ। ਆ ਖੋਲਿਆ, ਢੱਕਣ ਖੋਲਿਆ, ਇਹ ਭਰੇ ਨੇ ਨਾ। ਆਹ ਢੱਕਣ ਖੋਲ, ਢੱਕਣ ਖੋਲ।
ਭਰੇ ਚੁੱਕ ਲਓ।
ਲਓ, ਮੈਂ ਚੱਕ ਲਈ ਕਰੋ। ਭਰੀ ਤੇ ਬਾਹਰ ਖੋਲ ਦੇ। ਬੰਦ ਕਰ ਦੇ।
ਲਾਹ ਲੈ ਲਓ ਨਾ, ਲਾਹ ਦੀ ਲੈ ਲਓ ਨਾਲ ਆਹ ਲਾਹ।
ਕੱਢੋ ਸਾਰਾ ਕੁਝ।
ਇਹ ਕਿੰਨੇ ਲੀਟਰ ਦਾ ਹੋਊਗਾ?
20 ਲੀਟਰ ਦੇ ਹੋਣਾ, ਜ਼ਿਆਦਾ ਹੋਣਾ।
20 ਲੀਟਰ ਦਾ ਵੀ ਕਿੰਨਾ?
ਲਾਹ, ਹਾਂ, ਲਾਹ 20 ਲੀਟਰ। ਉਹ 15 16, 15।
ਚਲੋ ਮਾਰ ਪੱਟੀ।
ਬੱਠਾ ਵਿੱਚ ਵੱਡਾ ਕਿੱਥੇ ਹੈ?
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਇਹ ਸਰ, ਮਿਤੀ 27/3/24 ਨੂੰ ਏਐਸਆਈ ਲਖਮੀਰ ਸਿੰਘ ਸਮੇਤ ਪੁਲਿਸ ਪਾਰਟੀ ਪੈਟਰੋਲਿੰਗ ਤੇ ਸੀ ਤਾਂ ਇਹਨਾਂ ਨੂੰ ਮੁਖਬਰੀ ਹੋਈ ਪਿੰਡ ਲਮੋਚਾ ਕਲਾਂ ਕਿ ਸੁਖਚੈਨ ਸਿੰਘ ਪੁੱਤਰ ਜਸਵੀਰ ਸਿੰਘ ਸ਼ਰਾਬ ਕੱਢਣ ਤੇ ਵੇਚਣ ਦਾ ਆਦੀ ਹੈ। ਜੇ ਹੁਣੇ ਹੀ ਇਸ ਤੇ ਘਰ ਰੇਡ ਕੀਤਾ ਜਾਵੇ ਤਾਂ ਨਜਾਇਜ਼ ਸ਼ਰਾਬ ਲਾਹਣ ਅਤੇ ਚਾਲੂ ਭੱਠੀ ਮਿਲ ਸਕਦੀ ਹੈ। ਜਿਸ ਤੇ ਏਐਸਆਈ ਲਖਮੀਰ ਸਿੰਘ ਵੱਲੋਂ ਰੇਡ ਕਰਨ ਤੇ 120 ਲੀਟਰ ਲਾਹਣ ਤੇ 25 ਬੋਤਲਾਂ ਨਜਾਇਜ਼ ਸ਼ਰਾਬ ਅਤੇ ਚਾਲੂ ਭੱਠੀ ਦਾ ਸਮਾਨ ਬਰਾਮਦ ਹੋਇਆ ਹੈ, ਜਿਸ ਤੇ ਮੁਕੱਦਮਾ ਨੰਬਰ 22 ਮਿਤੀ 27/3/24 ਅਧੀਨ ਧਾਰਾ 61 C 14 excise act ਥਾਣਾ ਸਦਰ ਜਲਾਲਾਬਾਦ ਦਰਜ ਰਜਿਸਟਰ ਕੀਤਾ ਗਿਆ ਜੀ।
ਤੇ ਬੰਦਾ ਕੋਈ ਗ੍ਰਿਫਤਾਰੀ ਵੀ ਹੈਗੀ?
ਦੋਸ਼ੀ ਮੌਕੇ ਤੋਂ ਫਰਾਰ ਹੈ ਜੀ। ਹਾਂਜੀ, ਰੇਡ ਕੀਤੇ ਜਾ ਰਹੇ ਨੇ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਇਹ ਸਰ, ਮਿਤੀ 27/3/24 ਨੂੰ ਏਐਸਆਈ ਲਖਮੀਰ ਸਿੰਘ ਸਮੇਤ ਪੁਲਿਸ ਪਾਰਟੀ ਪੈਟਰੋਲਿੰਗ ਤੇ ਸੀ ਤਾਂ ਇਹਨਾਂ ਨੂੰ ਮੁਖਬਰੀ ਹੋਈ ਪਿੰਡ ਲਮੋਚਾ ਕਲਾਂ ਕਿ ਸੁਖਚੈਨ ਸਿੰਘ ਪੁੱਤਰ ਜਸਵੀਰ ਸਿੰਘ ਸ਼ਰਾਬ ਕੱਢਣ ਤੇ ਵੇਚਣ ਦਾ ਆਦੀ ਹੈ। ਜੇ ਹੁਣੇ ਹੀ ਇਸ ਤੇ ਘਰ ਰੇਡ ਕੀਤਾ ਜਾਵੇ ਤਾਂ ਨਜਾਇਜ਼ ਸ਼ਰਾਬ ਲਾਹਣ ਅਤੇ ਚਾਲੂ ਭੱਠੀ ਮਿਲ ਸਕਦੀ ਹੈ। ਜਿਸ ਤੇ ਏਐਸਆਈ ਲਖਮੀਰ ਸਿੰਘ ਵੱਲੋਂ ਰੇਡ ਕਰਨ ਤੇ 120 ਲੀਟਰ ਲਾਹਣ ਤੇ 25 ਬੋਤਲਾਂ ਨਜਾਇਜ਼ ਸ਼ਰਾਬ ਅਤੇ ਚਾਲੂ ਭੱਠੀ ਦਾ ਸਮਾਨ ਬਰਾਮਦ ਹੋਇਆ ਹੈ, ਜਿਸ ਤੇ ਮੁਕੱਦਮਾ ਨੰਬਰ 22 ਮਿਤੀ 27/3/24 ਅਧੀਨ ਧਾਰਾ 61 ਸੀ 14 ਐਕਸਾਈਜ਼ ਐਕਟ ਥਾਣਾ ਸਦਰ ਜਲਾਲਾਬਾਦ ਦਰਜ ਰਜਿਸਟਰ ਕੀਤਾ ਗਿਆ ਜੀ।
ਤੇ ਬੰਦਾ ਕੋਈ ਗ੍ਰਿਫਤਾਰੀ ਵੀ ਹੈਗੀ?
ਦੋਸ਼ੀ ਮੌਕੇ ਤੋਂ ਫਰਾਰ ਹੈ ਜੀ। ਹਾਂਜੀ, ਰੇਡ ਕੀਤੇ ਜਾ ਰਹੇ ਨੇ।